ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਉੱਤੇ ਹੋਇਆ ਪਰਚਾ। ਜੇਕਰ ਗੱਲ ਕਰੀਏ, ਇੱਕ ਪਾਸੇ ਜਿੱਥੇ ਲਾਅ ਆਰਡਰ ਦੀ ਸਥਿਤੀ ਵੀ ਡਾਵਾਂਡੋਲ ਦਿਖਾਈ ਦੇ ਰਹੀ ਹੈ ਤੇ ਦੂਸਰੇ ਪਾਸੇ ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਦੇ ਵੱਡੇ ਆਗੂ ਇਹ ਮੰਗ ਕਰ ਰਹੇ ਨੇ ਕਿ ਇੱਕ ਪਾਸੇ ਤਾਂ ਡਾਵਾਂਡੋਲ ਸਥਿਤੀ ਹੈ ਤੇ ਦੂਸਰੇ ਪਾਸੇ ਸ਼ਰੇਆਮ ਗੋਲੀਆਂ ਨਾਲ ਦਿਨ ਬ ਦਿਨ ਜਿਹੜੇ ਨੇ ਲੋਕਾਂ ਨੂੰ ਭੁੰਨ ਕੇ ਰੱਖ ਦਿੱਤਾ ਜਾਂਦਾ ਹੈ। ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੋਲ ਗ੍ਰਹਿ ਮੰਤਰਾਲਾ ਹੈ, ਜਿਹੜੇ ਹੈ ਲਾਅ ਆਰਡਰ ਹੈ, ਲੇਕਿਨ ਉਸ ਉੱਤੇ ਕੰਮ ਕਿਉਂ ਨਹੀਂ ਕੀਤਾ ਜਾ ਰਿਹਾ? ਪੰਜਾਬ ਦੇ ਵਿੱਚ ਜਿੱਥੇ ਬਰਨਾਲਾ ਦੇ ਪਿੰਡ ਸੋਹਾਣਾ ਵਿਖੇ ਸ਼ਰੇਆਮ ਸਾਬਕਾ ਸਰਪੰਚ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ, ਤਾਂ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਨਾਮ ਬੋਲਦਾ ਨਜ਼ਰ ਆ ਰਿਹਾ ਹੈ। ਇਹ ਜਿਹੜੇ ਨੇ ਕੈਬਨਿਟ ਮੰਤਰੀ ਤੇ ਦੂਸਰੇ ਪਾਸੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਹੁਣ ਉਹਦੇ ਹੱਕ ਵਿੱਚ ਸ਼ਰੇਆਮ ਉਹਨਾਂ ਦੇ ਪਿੰਡ ਦੇ ਧਰਨੇ ਦੇ ਵਿੱਚ ਖੜੇ ਹੋ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸੁਖਜਿੰਦਰ ਸਿੰਘ ਕਲਕੱਤਾ ਦਾ ਲਾਭ ਕੇ ਉੱਗੋ ਵਾਲੇ ਨੇ ਹੀ ਕਤਲ ਕਰਵਾਇਆ ਹੈ, ਕਿਉਂਕਿ ਸੁਖਜਿੰਦਰ ਸਿੰਘ ਜਿਹੜਾ ਕਲਕੱਤਾ ਹੈ, ਉਹ ਲੋਕਾਂ ਦੀ ਭਲਾਈ ਲਈ ਬੋਲਦਾ ਨਜ਼ਰ ਆਉਂਦਾ ਸੀ, ਉਹਨਾਂ ਦੀ ਭਲਾਈ ਦੇ ਕੰਮ ਚਾਹੁੰਦਾ ਸੀ, ਲੇਕਿਨ ਹਮੇਸ਼ਾ ਹੀ ਉਹਦੀ ਆਵਾਜ਼ ਦਬਾ ਦਿੱਤੀ ਜਾਂਦੀ ਸੀ। ਤੁਹਾਨੂੰ ਦੱਸਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਆ ਰਹੀ ਹੈ ਕਿ ਚਰਨਜੀਤ ਚੰਨੀ ਜਿਹੜੇ ਨੇ ਉਹ ਕੀ ਕਹਿ ਰਹੇ ਨੇ, ਜਿਹੜੇ ਨੇ ਸੁਖਜਿੰਦਰ ਸਿੰਘ ਕਲਕੱਤਾ ਦੇ ਹੱਕ ਵਿੱਚ। ਉਹਨਾਂ ਨੇ ਕਿਹਾ ਕਿ ਸਾਬਕਾ ਸਰਪੰਚ ਫਰਜ਼ੰਦ ਸੀ, ਉੱਥੇ ਹੀ ਪਿੰਡ ਦਾ ਨੁਹਾਰ ਬਦਲਣ ਦੇ ਵਿਸ਼ੇਸ਼ ਪਿੰਡ ਦੇ ਸਮਾਜ ਸੇਵਾ ਦਾ ਮੋਹਰੀ ਆਗੂ ਸੀ। ਉਸਦੇ ਕਤਲ ਮਾਮਲੇ 'ਚ ਬਰਨਾਲਾ ਪੁਲਿਸ ਨੂੰ ਕਲਕੱਤਾ ਦੇ ਪਰਿਵਾਰ ਦੇ ਬਿਆਨ ਤਹਿਤ ਹਲਕਾ ਭਦੌੜ ਦੇ ਵਿਧਾਇਕ Labh Singh Ugoke ਨੇ 12 ਬੀ ਦੀ ਕਾਰਵਾਈ ਕਰਕੇ ਉਹਨੂੰ ਜਾਂਚ ਦੇ ਘੇਰੇ 'ਚ ਸ਼ਾਮਲ ਕਰਨਾ ਚਾਹੀਦਾ ਹੈ। ਇਹ ਸ਼ਬਦ ਸਾਬਕਾ ਮੁੱਖ ਮੰਤਰੀ ਤੇ ਮੈਂਬਰ ਪਾਰਲੀਮੈਂਟ ਚਰਨਜੀਤ ਚੰਨੀ ਨੇ ਪਿੰਡ ਸਹਿਣਾ ਵਿਖੇ ਕਤਲ ਹੋਏ ਸੁਖਵਿੰਦਰ ਕਲਕੱਤਾ ਦੇ ਇਨਸਾਫ ਲਈ ਪਰਿਵਾਰ ਦੇ ਲੋਕਾਂ ਵੱਲੋਂ ਚੱਲ ਰਹੇ ਦੂਸਰੇ ਦਿਨ ਧਰਨੇ 'ਚ ਸ਼ਾਮਲ ਉਪਰੰਤ ਮੀਡੀਆ ਨਾਲ ਸਾਂਝੇ ਕੀਤੇ। ਉਹਨਾਂ ਨੇ ਕਿਹਾ ਕਿ ਸੁਖਜਿੰਦਰ ਕਲਕੱਤਾ ਸਰਕਾਰ ਦੇ ਖਿਲਾਫ ਤੇ ਹਲਕੇ ਦੇ ਐਮਐਲਏ ਦੇ ਖਿਲਾਫ ਬੋਲਦਾ ਸੀ, ਲੋਕਾਂ ਨਾਲ ਖੜਦਾ ਸੀ, ਜਿਸ ਕਰਕੇ ਉਹਨਾਂ ਨੂੰ ਪਸੰਦ ਨਹੀਂ ਸੀ। ਉਹਨਾਂ ਨੇ ਦੱਸਿਆ ਕਿ 2.5 ਵਰ੍ਹੇ ਪਹਿਲਾਂ ਹੀ ਇਨਸਾਫ ਨੂੰ ਮਿਲਣ ਆਏ ਉਸ ਨੂੰ ਵਿਧਾਇਕ ਨੇ ਥੱਪੜ ਮਾਰਨ ਦੀ ਧਮਕੀ ਦਿੱਤੀ। ਚਰਨ ਸਿੰਘ ਬਰਨਾਲਾ ਪੁਲਿਸ ਨੇ ਇਸ ਤੋਂ ਅਸਲਾ ਲੈ ਕੇ ਇਸ ਨੂੰ ਨਿਹੱਥਾ ਕਰਕੇ ਇਸ ਤੇ ਝੂਠੇ ਪਰਚੇ ਵੀ ਦਰਜ ਕਰਵਾਏ। ਚੰਨੀ ਨੇ ਕਿਹਾ ਕਿ ਉਹ ਪਰਿਵਾਰ ਦੇ ਦੱਸਣ ਅਨੁਸਾਰ ਪਤਾ ਲੱਗਿਆ ਹੈ ਕਿ ਵਿਧਾਇਕ ਤੋਂ ਬਹੁਤ ਖਤਰਾ ਹੈ। ਉਹਨਾਂ ਨੇ ਕਿਹਾ, ਪਰਿਵਾਰ ਦੇ ਬਿਆਨਾਂ ਤਹਿਤ ਬਰਨਾਲਾ ਪੁਲਿਸ ਨੇ ਵਿਧਾਇਕ ਦਾ ਨਾਮ ਵੀ ਨਹੀਂ ਸ਼ਾਮਿਲ ਕੀਤਾ। ਚੰਨੀ ਨੇ ਬਰਨਾਲਾ ਪੁਲਿਸ ਦੀ ਬਾਰਬੀ ਵਧਾਇਕ Labh Singh Ugoke ਨੂੰ ਰੱਖਿਆ ਜਾਵੇ, ਇਸ ਦੀ ਜਾਂਚ ਸੀਬੀਆਈ ਕਰਵਾਈ ਜਾਵੇ, ਜਿਸ ਨੇ ਕਿਹਾ ਕਿ ਜੁਝਾਰੂ ਆਗੂ ਦਾ ਕਤਲ ਹੋਇਆ ਹੈ, ਕੋਈ ਆਮ ਗੱਲ ਨਹੀਂ ਹੈ। ਚੰਨੀ ਨੇ ਕਿਹਾ ਕਿ ਇਹ ਸਿੱਧੂ ਮੂਸੇਵਾਲੇ ਨੂੰ ਵੀ ਨਿਹੱਥਾ ਕਰਕੇ ਹੀ, ਇਸ ਤੋਂ ਬਾਅਦ ਸੁਖਵਿੰਦਰ ਕਲਕੱਤਾ ਨੂੰ ਵੀ ਨਿਹੱਥਾ ਕਰਕੇ ਕਤਲ ਕੀਤਾ ਗਿਆ ਹੈ। ਜਿਸ ਮੌਕੇ ਬਰਨਾਲਾ ਤੋਂ ਕਾਂਗਰਸੀ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਤੇ ਸੁਖਜਿੰਦਰ ਸਿੰਘ ਕਲਕੱਤਾ ਦਾ ਭੈਣ, ਭਰਾ, ਮਾਤਾ ਤੇ ਹੋਰ ਪਰਿਵਾਰਕ ਮੈਂਬਰ ਸਣੇ ਭਰਵਾਂ ਇਕੱਠ ਹਾਜ਼ਰ ਸੀ। ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਨੇ ਵੀ ਕਿਹਾ ਕਿ ਵਿਅਕਤੀ ਨੇ ਸੁਖਜਿੰਦਰ ਸਿੰਘ ਕਲਕੱਤਾ ਦਾ ਕਤਲ ਕੀਤਾ, ਉਸ ਨੂੰ ਨਸ਼ਾ ਵੀ ਮਿਲ ਗਿਆ, ਲੁਧਿਆਣੇ ਤੋਂ ਨਜਾਇਜ਼ ਅਸਲਾ ਵੀ ਮਿਲ ਗਿਆ। ਇਸ ਦੇ ਪਿੱਛੇ ਕੌਣ ਹੈ ਸਰਕਾਰ? ਸ਼ਰੇਆਮ ਨਸ਼ਾ ਵਿਕਦਾ ਹੈ, ਅਸਲਾ ਵੀ ਮਿਲਦਾ ਹੈ। ਬਰਨਾਲਾ ਜ਼ਿਲ੍ਹੇ ਤੇ 3 ਦਿਨ ਕਤਲਾਂ ਦਾ ਹਵਾਲਾ ਦਿੰਦਿਆਂ ਚੰਨੀ ਨੇ ਅਮਨ ਕਾਨੂੰਨ ਸਥਿਤੀ ਤੇ ਉਂਗਲ ਉਠਾਈ। ਉਹਨਾਂ ਨੇ ਕਿਹਾ ਕਿ ਗੈਂਗਸਟਰਾਂ ਵੱਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਤਲ ਤੋਂ ਬਾਅਦ ਕਾਤਲ ਲਾਈਵ ਹੋ ਜਾਂਦਾ ਤੇ ਕੋਈ ਸ਼ੈ ਕਿਸ ਦੀ ਸ਼ਹਿ ਹੈ, ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਯਾਨੀ ਕਿ ਚਰਨਜੀਤ ਚੰਨੀ ਜਿਹੜੇ ਨੇ ਕਲਕੱਤਾ ਦੇ ਹੱਕ ਵਿੱਚ ਖੜੇ ਹੋ ਗਏ ਨੇ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਸ਼ਰੇਆਮ ਜਿਹੜਾ ਹੈ ਲੋਕਾਂ ਨੂੰ ਲੁੱਟਿਆ ਕਸੁੱਟਿਆ, ਸ਼ਰੇਆਮ ਮਾਰਿਆ ਜਾਂਦਾ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਲਾਭ ਉਗੋਕੇ ਦੇ ਉੱਤੇ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਸਾਡੇ ਵੱਡੇ ਆਗੂ ਦਾ ਕਤਲ ਸ਼ਰੇਆਮ ਗੋਲੀਆਂ ਨਾਲ ਉਹਨੂੰ ਭੁੰਨ ਦਿੱਤਾ ਗਿਆ ਹੈ ਤੇ ਅਸੀਂ ਉਹਦੇ ਹੱਕ ਵਿੱਚ ਖੜੇ ਹਾਂ ਤੇ ਨਿਆਂ ਅਸੀਂ ਉਹਦੇ ਪਰਿਵਾਰ ਨੂੰ ਦਵਾ ਕੇ ਹੀ ਰਵਾਂਗੇ।